ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਇਹ ਦੇਖ ਲਓ ਜੀ, ਇਹ ਜਿਹੜੀ ਜਹਾਜ਼ ਦੀ ਸਵਾਰੀ ਨਾ, ਇਹਨੇ ਪੰਜਾਬੀਆਂ ਨੂੰ ਪੱਟਿਆ ਜੀ। ਕੋਈ ਅੰਮ੍ਰਿਤਸਰ ਤੋਂ ਆ ਰਿਹਾ ਅਤੇ ਕੋਈ ਜਲੰਧਰੋਂ ਆ ਰਿਹਾ ਅਤੇ ਕੋਈ ਲੁਧਿਆਣੇ ਤੋਂ ਅਤੇ ਕੋਈ ਫਗਵਾੜੇ ਤੋਂ, ਯਾਨੀ ਕਿ ਹਰ ਪਾਸਿਓਂ ਪੰਜਾਬੀ ਤੁਰੇ ਵੇ ਵੀ ਜਾਣਾ ਤਾਂ ਵਿਦੇਸ਼ ਹੀ ਜਾਣਾ। ਉਹ ਵੀ ਸੱਚੇ ਵੇ, ਕਿਉਂਕਿ ਵੀਜ਼ਾ ਮਿਲਦਾ ਪਿਆ ਸੀ ਕੈਨੇਡਾ ਦਾ ਅਤੇ ਇੰਗਲੈਂਡ ਦਾ, ਇਸ ਕਰਕੇ ਲੋਕਾਂ ਨੇ ਫਾਇਦਾ ਉਠਾਇਆ। ਕਈ ਘੱਟ ਪੜ੍ਹੇ ਸੀ, ਉਹਨਾਂ ਨਾਲ ਡਿਪੈਂਡੈਂਟ ਤਿਆਰ ਕਰ ਲਿਆ ਅਤੇ ਜਿਹੜੇ ਕਈ ਸਿੰਗਲ ਪੜ੍ਹੇ ਸੀ, ਉਹਨਾਂ ਨੇ ਸਟੱਡੀ ਵੀਜ਼ਾ ਲੈ ਲਿਆ। ਦੋਵਾਂ ਮੁਲਕਾਂ ਸਟੱਡੀ ਵੀਜ਼ਾ ਮਿਲਦਾ ਪਿਆ ਸੀ ਅਤੇ ਉਹ ਇੱਥੇ ਉਡਾਰੀਆਂ ਮਾਰ ਆਏ। ਕੋਈ ਇੰਗਲੈਂਡ ਆ ਗਿਆ ਅਤੇ ਕੋਈ ਕੈਨੇਡਾ ਆ ਗਿਆ। ਜਿਨ੍ਹਾਂ ਦਾ ਦਾਅ ਨਹੀਂ ਵੱਜਾ, ਉਹਨਾਂ ਕੇਅਰ ਹੋਮ ਦਾ ਵੀਜ਼ਾ ਅਪਲਾਈ ਕਰਤਾ। ਇੰਡੀਆ ਤੋਂ ਵੀ ਮਿਲਦਾ ਪਿਆ ਸੀ, ਉਹ ਇੰਡੀਆ ਤੋਂ ਲੈ ਕੇ ਆ ਗਏ, ਨਾਲ ਪਾਰਟਨਰ ਵੀ ਲੈ ਆਏ, ਕਈ ਨਾਲ ਬੱਚੇ ਵੀ ਲੈ ਆਏ। ਕਈ ਇੱਥੇ ਪੜ੍ਹਨ ਆਏ ਸੀ, ਉਹਨਾਂ ਨੂੰ ਇੱਥੇ ਪਤਾ ਲੱਗਾ ਵੀ ਪੜ੍ਹਨ ਦਾ ਕੀ ਫਾਇਦਾ, ਕੇਅਰ ਹੋਮ ਦਾ ਵੀਜ਼ਾ ਅਪਲਾਈ ਕਰਦੇ ਹਾਂ। ਉਹਨਾਂ ਨੇ ਅਪਲਾਈ ਕਰਤਾ, ਕਈਆਂ ਨੂੰ ਵੀਜ਼ਾ ਮਿਲ ਵੀ ਗਿਆ ਅਤੇ ਕਈਆਂ ਦੇ ਏਜੰਟ ਪੈਸੇ ਖਾ ਗਏ। ਯਾਨੀ ਕਿ ਹਰ ਬੰਦੇ ਨੇ ਕੋਸ਼ਿਸ਼ ਕੀਤੀ ਵੀ ਕਿਸੇ ਨਾ ਕਿਸੇ ਤਰੀਕੇ ਇੱਥੇ ਪੱਕੇ ਹੋਣਾ ਹੈ। ਜਿਹਨੂੰ ਪਤਾ ਸੀ ਵੀ ਕੇਅਰ ਹੋਮ ਦਾ ਵੀਜ਼ਾ ਲੱਗੂ ਹੀ ਗਿਆ ਅਤੇ ਸਾਡੇ ਕੋਲ ਕੰਮ ਨਹੀਂ ਹੋਣਾ, ਉਹ ਹਰ ਬੰਦਾ ਕੰਮ ਨਹੀਂ ਕਰ ਸਕਦਾ, ਉਹ ਤਾਂ ਉਹੀ ਕਰ ਸਕਦਾ ਜਿਹਦੇ ਦਿਲ 'ਚ ਕੋਈ ਸੇਵਾ ਭਾਵਨਾ ਹੈਗੀ ਵੀ ਬੜਿਆਂ ਦੀ ਸੇਵਾ ਕਰਨੀ। ਲੇਕਿਨ ਲੋਕੀ ਵੀਜ਼ੇ ਦੇ ਲਾਲਚ ਪਿੱਛੇ ਉਹਨਾਂ ਅਪਲਾਈ ਕਰਤਾ। ਜਿਨ੍ਹਾਂ ਨੂੰ ਲੱਗ ਵੀ ਗਿਆ ਵੀਜ਼ਾ, ਉਹਨਾਂ ਨੂੰ ਕੰਮ ਨਹੀਂ ਮਿਲਿਆ ਅਤੇ ਕਈਆਂ ਦੇ ਏਜੰਟ ਪੈਸੇ ਖਾ ਗਏ। ਹਰ ਬੰਦਾ ਇੰਡੀਆ ਤੋਂ ਆਇਆ ਅਤੇ ਇੱਥੇ ਪੱਕੇ ਹੋਣੇ, ਕੋਈ ਸੇਵਾ ਸੁਵਾ ਕਰਨ ਕੋਈ ਨਹੀਂ ਆਇਆ, ਨਾ ਹੀ ਕੋਈ ਸਹੀ ਪੜ੍ਹਨ ਆਇਆ। ਕੋਈ 2-4% ਭਾਵੇਂ ਸਹੀ ਪੜ੍ਹਨ ਆਏ ਹੋਣ, ਸਾਰੇ ਇੱਥੇ ਪੈਸੇ ਕਮਾਉਣ ਅਤੇ ਪੱਕੇ ਹੋਣ ਦੇ ਚੱਕਰ 'ਚ ਆਏ ਸੀ। ਉਹਨਾਂ ਦਾ ਦਿਮਾਗ 'ਚ ਆਇਆ ਸੀ ਵੀ ਕੈਨੇਡਾ ਅਤੇ ਜਾਂ ਇੰਗਲੈਂਡ ਪੱਕੇ ਹੋ ਜਾਣਗੇ ਅਤੇ ਮੌਜਾਂ ਲੱਗ ਜਾਣਗੀਆਂ। ਉਹ ਸੱਜਣੋਂ ਕੰਮ ਹੋ ਗਿਆ ਅੱਜ ਕੱਲ੍ਹ ਬੰਦ। ਦੋਵਾਂ ਮੁਲਕਾਂ 'ਚ ਬੜੀ ਸਖਤੀ ਹੋ ਗਈ ਹੈ। ਇੰਗਲੈਂਡ 'ਤੇ ਬਹੁਤ ਸਖਤੀ ਹੋ ਗਈ ਹੈ। ਇੰਗਲੈਂਡ ਵਾਲਿਆਂ ਨੂੰ ਪਤਾ ਲੱਗਾ ਵੀ ਲੋਕੀ ਝੂਠੇ ਸੱਚੇ ਵੀਜ਼ੇ ਲਵਾ ਕੇ ਨਾ ਕੋਈ ਇੰਡੀਪੈਂਡੈਂਟ ਬਣ ਕੇ ਆਇਆ ਅਤੇ ਕੋਈ ਸਟੱਡੀ ਵੀਜ਼ੇ ਵੀ ਪੜ੍ਹਦੇ ਨਹੀਂ ਪਏ, ਯੂਨੀਵਰਸਿਟੀ ਜਾਂਦੇ ਨਹੀਂ ਪਏ, ਨਾ ਫੀਸਾਂ ਦੇ ਰਹੇ ਵੇ। ਇਸ ਕਰਕੇ ਉਹਨਾਂ ਸਖਤੀ ਕਰਤੀ। ਹੁਣ ਅੱਗੋਂ ਤਾਂ ਕੋਈ ਬੰਦਾ ਇੱਥੇ ਨਹੀਂ ਆ ਰਿਹਾ। ਹੁਣ ਜਿਹੜੇ ਇੱਥੇ ਆਏ ਹੋਏ ਨਾ, ਖਾਸ ਕਰਕੇ ਇੰਗਲੈਂਡ, ਉਹ ਵੀ ਵਾਪਸ ਜਾਣ ਦੀ ਤਿਆਰੀ ਕਰ ਰਹੇ ਵੇ। ਕਈਆਂ ਨੇ ਯੂਰਪ ਜਾਣ ਦੀ ਤਿਆਰੀ ਕੀਤੀ ਹੈ। ਉਹਨਾਂ ਨੂੰ ਪਤਾ ਇੰਡੀਆ ਚਲੇ ਗਏ ਤਾਂ ਮੁੜ ਕੇ ਆਉਣਾ ਮੁਸ਼ਕਿਲ ਹੋ ਜਾਣੀ ਹੈ, ਕਿਉਂ ਨਾ ਯੂਰਪ ਦਾ ਵੀਜ਼ਾ ਲਗਵਾਇਆ ਜਾਵੇ। ਹੁਣ ਜਿਹੜਾ ਜ਼ਿਆਦਾ ਭਾਰ ਪੈਣਾ ਉਹ ਦੋ ਤਿੰਨਾਂ ਮੁਲਕਾਂ 'ਚ ਹੀ ਪੈਣਾ ਹੈਗਾ। ਸਪੇਨ ਲਾ ਲਓ, ਪੁਰਤਗਾਲ ਲਾ ਲਓ ਅਤੇ ਇਟਲੀ ਲਾ ਲਓ, ਕਿਉਂਕਿ ਇਹਨਾਂ ਮੁਲਕਾਂ 'ਚ ਥੋੜ੍ਹਾ ਅਜੇ ਵੀ ਈਜੀ ਹੈਗਾ ਪੱਕੇ ਹੋਣਾ। ਬਾਕੀ ਜੇ ਤਾਂ ਤੁਹਾਡੇ ਕੋਲ ਸਟੱਡੀ ਵੀਜ਼ਾ ਹੈਗਾ ਜਾਂ ਤੁਹਾਡੇ ਹੱਥ 'ਚ ਹੁਨਰ ਹੈਗਾ ਕੋਈ, ਫਿਰ ਤਾਂ ਤੁਹਾਨੂੰ ਵਰਕ ਪਰਮਿਟ ਮਿਲ ਜਾਂਦਾ। ਜਾ ਕੇ ਥੋੜ੍ਹੀ ਸਟਰਗਲ ਕਰੋ, ਜਿਵੇਂ ਡੈਨਮਾਰਕ ਹੋ ਗਿਆ, ਫਿਨਲੈਂਡ ਹੋ ਗਿਆ, ਜਰਮਨੀ ਹੋ ਗਿਆ। ਬੜੇ ਲੋਕ ਇੱਥੋਂ ਜਾ ਰਹੇ ਵੀ, UK ਤੋਂ ਵੀ ਜਾ ਰਹੇ ਵੇ ਅਤੇ ਇੰਡੀਆ ਤੋਂ ਵੀ ਆ ਰਹੇ ਵੇ। ਇੰਡੀਆ ਤੋਂ ਤਾਂ ਬਹੁਤ ਜ਼ਿਆਦਾ ਲੋਕ ਜਰਮਨੀ ਆ ਰਹੇ ਆ ਇਸ ਵਕਤ, ਕਿਉਂਕਿ ਬਾਕੀ ਯੂਰਪ ਦੇ ਮੁਕਾਬਲੇ ਜਰਮਨੀ 'ਚ ਕੰਮ ਥੋੜ੍ਹਾ ਈਜੀ ਮਿਲ ਜਾਂਦਾ ਹੈਗਾ ਅਤੇ ਲੋੜ ਵੀ ਹੈਗੀ ਹੈ। ਇਸ ਕਰਕੇ ਲੋਕਾਂ ਨੇ ਜਰਮਨ ਜਾਣ ਦੀ ਤਿਆਰੀ ਕੀਤੀ ਹੈ। ਜੇ ਤੁਹਾਡੇ ਹੱਥ 'ਚ ਕੋਈ ਹੁਨਰ ਹੈਗਾ, ਫਿਰ ਤਾਂ ਤੁਹਾਨੂੰ ਕੋਈ ਕੰਪਨੀ ਵੀ ਵਰਕ ਪਰਮਿਟ ਦੇ ਸਕਦੀ ਹੈ ਯੂਰਪ ਦੀਆਂ ਹੋਰ ਕੰਟਰੀਆਂ ਵਿੱਚ ਵੀ। ਅਤੇ ਜੇ ਤੁਸੀਂ ਸੋਚੋ ਨਾ ਵੀ ਦੇਸੀ ਬੰਦੇ ਕੋਲੋਂ ਵਰਕ ਪਰਮਿਟ ਲੈਣਾ, ਤਾਂ ਦੇਸੀ ਸੱਜਣੋ ਪੈਸੇ ਦੇ ਬਗੈਰ ਕੰਮ ਨਹੀਂ ਜੀ ਕਰਦੇ। ਉਹਨਾਂ ਨੂੰ ਭਾਵੇਂ ਲੋੜ ਵੀ ਹੋਵੇ, ਉਹਨਾਂ ਨੂੰ ਤੁਹਾਨੂੰ ਵਰਕ ਪਰਮਿਟ ਤਦ ਹੀ ਦਵਾਉਣਾ ਉਹਨਾਂ ਦੀ ਤੁਸੀਂ ਸੇਵਾ ਕਰੋਗੇ ਤੇ, ਕਿਉਂਕਿ ਉਹ ਕਹਿੰਦੇ ਆਪ ਤੇ ਤੂੰ ਪੱਕਾ ਹੋਣਾ, ਸਾਨੂੰ ਕੀ ਫਾਇਦਾ। ਇਸ ਕਰਕੇ ਸੋਚ ਸਮਝ ਕੇ ਸਟੈਪ ਉਠਾਓ ਜੋ ਵੀ ਉਠਾਉਣਾ ਹੈਗਾ। ਅਸੀਂ ਨਾ ਤੁਹਾਡਾ ਦਿਲ ਤੋੜਦੇ ਅਤੇ ਨਾ ਹੀ ਤੁਹਾਨੂੰ ਹੱਲਾਸ਼ੇਰੀ ਦਿੰਦੇ ਹਾਂ। ਅਸੀਂ ਕਹਿੰਦੇ ਕਿਸਮਤ ਅਜ਼ਮਾਉਣੀ ਜ਼ਰੂਰ ਚਾਹੀਦੀ ਜੇ ਬੰਦੇ ਨੂੰ ਮੌਕਾ ਮਿਲਿਆ ਤੇ। ਬਾਕੀ ਝੂਠੀਆਂ ਤਸੱਲੀਆਂ ਨਹੀਂ ਜਾਣਾ, ਆਪਣੇ ਆਪ 'ਤੇ ਜੇ ਤੁਹਾਨੂੰ ਕੋਨਫੀਡੈਂਸ ਹੈਗਾ ਫਿਰ ਘਰੋਂ ਨਿਕਲੋ। INDIA ਤੋਂ ਹੀ ਖਾਸ ਕਰਕੇ ਬੜੇ ਬੰਦੇ ਅਸੀਂ ਬਾਹਰ ਆ ਕੇ ਤੰਗ ਦੇ ਵੇਖੇ, ਰੋਂਦੇ ਵੇਖੇ ਵੇ, ਪਰੇਸ਼ਾਨ ਹੁੰਦੇ ਵੇਖੇ ਵੇ। ਕਈ ਰੋਟੀ ਪਾਣੀ ਤੰਗ ਹੋ ਜਾਂਦੇ ਵੇ, ਕਈ ਨੀਂਦਰ ਨਹੀਂ ਬਰਦਾਸ਼ਤ ਕਰ ਸਕਦੇ, ਕਈ ਸਫ਼ਰ ਨਹੀਂ ਬਰਦਾਸ਼ਤ ਕਰ ਸਕਦੇ, ਕਈ ਸੋਚਦੇ ਇੰਨੇ ਪੈਸੇ ਲਾ ਕੇ ਆਏ, ਗਮ ਲੱਗਾ ਪਿੱਛੇ, ਵਿਆਜ ਪੈਂਦਾ ਪਿਆ। ਇਸ ਕਰਕੇ ਦੋਸਤੋ, ਕੋਈ ਵੀ ਸਟੈਪ ਉਠਾਉਣਾ ਸੋਚ ਸਮਝ ਕੇ ਉਠਾਓ। ਬਾਹਰ ਦੀ ਲਾਈਫ ਇੰਨੀ ਸੌਖੀ ਨਹੀਂ ਹੈਗੀ। ਜਦੋਂ ਸੈੱਟ ਹੋ ਜਾਏ ਫਿਰ ਤੁਹਾਨੂੰ ਥੋੜ੍ਹੀ ਮੌਜ ਲੱਗੇਗੀ। ਜਿੰਨਾ ਚਿਰ ਸਟਰਗਲ 'ਚ ਹੈਗੇ ਹੋ, ਉਨਾ ਚਿਰ ਤੁਹਾਨੂੰ ਨੀਂਦਰ ਵੀ ਆਰਾਮ ਆਉਣੀ ਹੈ, ਭੁੱਖ ਵੀ ਬਰਦਾਸ਼ਤ ਕਰਨੀ ਪੈਣੀ ਹੈ, ਕੰਮ ਵੀ ਕਰਨਾ ਪੈਣਾ, ਮਾੜੀ ਚੰਗੀ ਜਗ੍ਹਾ ਵੀ ਰਹਿਣਾ ਪੈਣਾ। ਇਸ ਕਰਕੇ ਹਰ ਸਟੈਪ ਸੋਚ ਸਮਝ ਕੇ ਉਠਾਓ ਬਾਹਰ ਆਉਣ ਤੋਂ ਪਹਿਲਾਂ। ਆਸਤਾ ਆਸਤਾ ਸਭ ਨੂੰ ਪਤਾ ਲੱਗ ਗਿਆ ਵੀ Schengen ਵੀਜ਼ੇ ਦਾ ਵਾਧਾ ਹੈਗਾ, ਵੀ ਤੁਸੀਂ 27 28 ਮੁਲਕਾਂ 'ਚ ਜਾ ਕੇ ਟਰਾਈ ਕਰ ਸਕਦੇ ਹੋ, ਰਹਿ ਸਕਦੇ ਹੋ। ਤੁਹਾਡੇ ਕੋਲ ਅਗਰ ਸਾਲ ਦਾ ਵੀਜ਼ਾ ਲੱਗ ਗਿਆ ਜਾਂ 6 ਮਹੀਨੇ ਦਾ ਵੀਜ਼ਾ ਲੱਗ ਗਿਆ ਜਾਂ 3 ਮਹੀਨੇ ਦਾ ਵੀ ਲੱਗ ਗਿਆ, ਤੇ ਤੁਸੀਂ ਜਾ ਕੇ ਟਰਾਈ ਕਰ ਸਕਦੇ ਹੋ, ਆਪਣੇ ਅੱਖੀਂ ਸਭ ਕੁਝ ਵੇਖ ਸਕਦੇ ਹੋ ਕਿਹੋ ਜਿਹੀ ਲਾਈਫ ਹੈ, ਕਿੰਨੀ ਕੁ ਸੌਖੀ ਲਾਈਫ ਹੈ, ਕਿਵੇਂ ਤੁਸੀਂ ਪੱਕੇ ਹੋ ਸਕਦੇ ਹੋ। ਤੁਹਾਡਾ ਕੋਈ ਰਿਲੇਟਿਵ, ਯਾਰ ਦੋਸਤ ਹੈਗਾ, ਤੁਸੀਂ ਥੋੜ੍ਹੀ ਉਹਦੇ ਕੋਲ ਹੈਲਪ ਲੈ ਸਕਦੇ ਹੋ। ਇਹ ਤੁਹਾਨੂੰ ਇੱਕ ਬੜਾ ਵਧੀਆ ਮੌਕਾ ਹੈਗਾ। ਬਾਕੀ ਤੁਸੀਂ ਕਿਸੇ ਹੋਰ ਕੰਟਰੀ ਜਾਂਦੇ, ਅਮਰੀਕਾ, ਕੈਨੇਡਾ, ਉਹ ਸਿੰਗਲ ਵੀਜ਼ਾ ਹੁੰਦਾ, ਇੱਕੋ ਕੰਟਰੀ ਤੁਸੀਂ ਟਰਾਈ ਕਰ ਸਕਦੇ ਹੋ। ਇਸ ਕਰਕੇ ਲੋਕਾਂ ਦਾ ਰੁਝਾਨ ਅੱਜ ਕੱਲ੍ਹ ਨਾ Schengen ਵੀਜ਼ੇ ਵੱਲ ਵਧਿਆ ਹੋਇਆ ਹੈ। ਮਾੜਾ ਵੀ ਨਹੀਂ ਹੈਗਾ। ਬਾਕੀ ਰਿਸਕ ਹਰ ਇੱਕ ਦਾ ਆਪੋ ਆਪਣਾ ਹੈਗਾ ਅਤੇ ਰਿਸਕ ਤੋਂ ਬਗੈਰ ਬੰਦਾ ਅੱਗੇ ਵਧ ਨਹੀਂ ਸਕਦਾ। ਅਸੀਂ ਤਾਂ ਇਹੋ ਕਹਿੰਦੇ ਹਾਂ ਸੱਜਣੋ, ਸੋਚ ਸਮਝ ਕੇ ਸਟੈਪ ਉਠਾਓ। ਅਸੀਂ ਨਹੀਂ ਕਹਿੰਦੇ Schengen ਵੀਜ਼ਾ ਲਵਾ ਕੇ ਕਿਤੇ ਜਾਓ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਏਗੀ। ਵੀਡੀਓ ਪਸੰਦ ਆਈ ਤੇ ਸ਼ੇਅਰ ਕਰ ਦੇਣਾ। Thank you very much. ਹੈਗੀ ਜੀ ਲਿਸਟ Schengen ਵੀਜ਼ੇ ਦੀ, ਜਿਹੜੀਆਂ ਕੰਟਰੀ ਹੈਗੀਆਂ, ਮੈਂਬਰ ਹੈਗੇ ਜਿਹੜੇ ਦੇਸ਼।